ਸਰ ਕ੍ਰਿਮੀਨਲਸ ਤੇ ਐਂਟੀ ਸੋਸ਼ਲ 엘ਮੈਂਟਸ ਦੇ ਵਿਰੁੱਧ ਜੰਗ ਲਗਾਤਾਰ ਲੜਦੀ ਆ ਰਹੀ ਹੈ ਜਿਸ ਦੌਰਾਨ ਕੱਲ ਯਾਨੀ 24 10 ਬੱਚੀ ਨੂੰ ਇੱਕ ਮੁਲਜ਼ਮ ਅਰਬ ਸਿਮਰਨ ਸਿੰਘ son of ਗੁਰਦੇਵ ਸਿੰਘ ਵਾਸੀ ਕਮੀਰਪੁਰਾ ਪਿੰਡ ਲੋਪੋ ਕੇ ਇਹਨਾਂ ਨੂੰ ਐਫ ਆਰ ਨੰਬਰ 155 ਆਰਮਜ਼ ਐਕਟ ਦੇ ਤਹਿਤ ਪੀਐਸ ਰਣਜੀਤ ਐਵੇਨਿਊ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜਿਨਾਂ ਕੋਲੋਂ 15 ਬੱਤੀ ਬੁਰਦੇ ਲਾਈ ਬਰਾਉਨਸ ਤੇ ਇੱਕ ਫੋਰਚਨਰ ਗੱਡੀ ਬਰਾਮਦ ਕੀਤੀ ਗਈ ਜਦਕਿ ਜਿਨਾਂ ਦੀ ਆਰਮਜ਼ ਲਾਇਸੈਂਸ ਆਲਰੇਡੀ ਐਕਸਪਾਇਰਡ ਹੋ ਚੁੱਕੀ ਸੀ ਇਸ ਮੌਜੂਦਮ ਦੇ ਬਾਰੇ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ ਇਹਦੇ ਖਿਲਾਫ ਪਿਛਲੇ ਸਾਲ ਵੀ ਇੱਕ ਐਫਆਰ ਨੰਬਰ 99 ਐਨਡੀਪੀਐਸ ਐਕਟ ਦੇ ਤਹਿਤ ਪੀਐਸ ਰਣਜੀਤ ਐਵੇਨਿਊ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਸੀ ਜਿਨ੍ਹਾਂ ਕੋਲ 200 ਗ੍ਰਾਮ ਦੀ ਕੋਪੀਐਮ ਰਿਕਵਰ ਹੋਈ ਸੀ ਦੌਰਾਨ ਇਫਤਿਸ਼ਾਹ ਇਨ੍ਹਾਂ ਕੋਲ 64,74,000 ਕੈਸ਼ ਵੀ ਰਿਕਵਰ ਕੀਤੀ ਗਈ ਸੀ ਜਿਨਾਂ ਨੂੰ ਆਈਟੀ ਡਿਪਾਰਟਮੈਂਟ ਨੂੰ ਹੈਂਡਓਵਰ ਕੀਤੀ ਗਈ ਸੀ ਜਿਸ ਬਾਰੇ ਇੱਕ ਡੀਡੀਆਰ ਐਂਟਰੀ ਵੀ ਕਰ ਦਿੱਤੀ ਗਈ ਸੀ ਸਾਨੂੰ ਮੁਰਲੀ ਤਫਤੀ ਚੌਰਨ ਇਹੀ ਸ਼ੱਕ ਹੈ ਕਿ ਇਸ ਮੁਲਜ਼ਮ ਦੀ ਲਿੰਕਸ ਵੱਡੇ ਵੱਡੇ ਗੈਂਗਸਟਰਸ ਤੇ ਸਪਲਾਇਰਸ ਤੇ ਪੈਡਲਰਸ ਦੇ ਨਾਲ ਵੀ ਹੋ ਸਕਦੀ ਹੈ ਇਸ ਐਂਗਲ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ